ਦਸ ਕੇਂਦਰੀ ਟਰੇਡ ਯੂਨੀਅਨਾਂ ਅਤੇ ਸੱਠ ਮੁਲਾਜ਼ਮ ਫੈਡਰੇਸ਼ਨਾਂ ਦੇ ਸੱਦੇ ਤੇ ਦੇਸ਼ ਵਿਆਪੀ ਹੜਤਾਲ ਦੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ। ਸਮਰਾਲਾ ਤਹਿਸੀਲ ਵਿੱਚ ਕੰਮ ਕਰਦੀਆਂ ਆਂਗਣਵਾੜੀ ਮੁਲਾਜ਼ਮਾਂ ਯੂਨੀਅਨ ਅਤੇ ਮਨਰੇਗਾ ਮਜ਼ਦੂਰ ਯੂਨੀਅਨ ਦੇ ਕਿਰਤੀਆਂ ਤੋਂ ਇਲਾਵਾ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ, ਜੰਗਲਾਤ ਵਿਭਾਗ ਦੇ ਕੱਚੇ ਵਰਕਰਾਂ ਦੀ ਯੂਨੀਅਨ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ, ਟੈਕਸੀ ਯੂਨੀਅਨ ਦੇ ਕਿਰਤੀਆਂ ਵੱਲੋਂ ਸਫਲ ਹੜਤਾਲ ਕਰਕੇ ਸਾਂਝੇ ਇਕੱਠ ਵਿੱਚ ਕਾਫਲਿਆਂ ਦੇ ਰੂਪ ਵਿੱਚ ਸ਼ਾਮਲ ਹੋਏ ਅਤੇ ਵਿਸ਼ਾਲ ਰੈਲੀ ਕੀਤੀ ਗਈ।
ਹਾਂਜੀ, ਮੈਂ ਚਰਨਜੀਤ ਕੌਰ, ਬਲਾਕ ਮਾਛੀਵਾੜਾ ਪ੍ਰੈਜ਼ੀਡੈਂਟ। ਤੇ ਅੱਜ ਜਿਹੜੇ ਅਸੀਂ ਇੱਥੇ ਆਪਣੇ ਹੜਤਾਲ ਤੇ ਆਏ ਆ ਨੌ ਟ੍ਰੇਡ ਯੂਨੀਅਨ ਦੇ ਸੱਦੇ ਤੇ, ਅੱਜ ਦਸ ਆਪਣੇ ਟ੍ਰੇਡ ਯੂਨੀਅਨ ਆ ਸਾਡੇ ਵਿੱਚ ਅੱਜ ਸ਼ਾਮਲ ਨੇ। ਇਹਦੇ ਵਿੱਚ ਜਿੱਦਾਂ ਆਂਗਣਵਾੜੀ ਮੁਲਾਜ਼ਮ ਹੋ ਗਏ, ਮਨਰੇਗਾ ਮਜ਼ਦੂਰ ਹੋ ਗਏ, ਕਿਰਤੀ ਕਾਮੇ ਹੋ ਗਏ, ਰਾਜ ਮਿਸਤਰੀ ਹੋ ਗਏ, ਸਾਰੇ ਜਾਣੀ ਕਿ ਇਕੱਠੇ ਹੋ ਕੇ ਅੱਜ ਅਸੀਂ ਇਹ ਹੜਤਾਲ ਕਰ ਰਹੇ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਵੀ ਜਦੋਂ ਸਰਕਾਰ ਆਈ ਸੀ, ਉਹਨਾਂ ਨੇ ਆਪਣੇ ਨਾਲ ਕੀ ਵਾਅਦੇ ਕੀਤੇ ਸੀਗੇ, ਪਰ ਉਹ ਵਾਅਦਿਆਂ ਤੇ ਪੂਰੇ ਨਹੀਂ ਉਤਰ ਰਹੇ। ਹਰ ਇੱਕ ਵਰਗ ਅੱਜ ਇਹਨਾਂ ਤੋਂ ਦੁਖੀ ਆ। ਜੇ ਮੰਨਿਆ ਜਾਵੇ ਹੁਣ ਮਜ਼ਦੂਰ ਨੇ, ਉਹਨਾਂ ਤੋਂ ਦੇਖੋ ਡਿਊਟੀ ਬਾਰਾਂ ਬਾਰਾਂ ਘੰਟੇ ਲਈ ਜਾਂਦੀ ਆ, ਪਰ ਮਜ਼ਦੂਰੀ ਦੇ ਬਦਲੇ ਉਹਨਾਂ ਨੂੰ ਉਹਨਾਂ ਦਾ ਹੱਕ ਪੂਰਾ ਦਿਹਾੜੀ ਨਹੀਂ ਮਿਲਦੀ ਜਿੰਨੀ ਉਹਨਾਂ ਨੂੰ ਚਾਹੀਦੀ ਆ। ਜਿਹੜੀ ਸਾਡੀ ਮੰਗ ਆ ਵੀ ਅੱਠ ਘੰਟੇ ਦਿਹਾੜੀ, ਜਾਣੀ ਕਿ ਅੱਠ ਘੰਟੇ ਉਹਨਾਂ ਤੋਂ ਕੰਮ ਕਰਵਾਇਆ ਜਾਵੇ ਤੇ ਉਹਨਾਂ ਦੀ ਬਣਦੀ ਦਿਹਾੜੀ ਜੋ ਸਰਕਾਰੀ ਸਕੇਲ ਦੇ ਮੁਤਾਬਕ ਉਹ ਦਿੱਤੀ ਜਾਵੇ। ਜਿਹੜਾ ਸਾਡਾ ਆਂਗਣਵਾੜੀ ਮੁਲਾਜ਼ਮ ਦਾ ਜਾਣੀ ਕਿ ਮੇਨ ਅੱਜ ਮਕਸਦ ਹੈਗਾ ਆ, ਪੂਰਾ ਜੋਸ਼ ਵੀ ਆ ਸਾਡੇ ਵਿੱਚ ਅੱਜ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ, ਇਹ ਸਕੀਮ ਨੂੰ ਉੱਨੀ ਸੌ ਪਝੱਤਰ ਹੋ ਗਏ, ਹੁਣ ਤੱਕ ਸਕੀਮ ਚੱਲਦੀ ਆਈ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਡੇ ਤੇ ਇੰਨਾ ਪ੍ਰੈਸ਼ਰ ਨਹੀਂ ਪਾਇਆ ਜਿੰਨਾ ਇਹ ਪੰਜਾਬ ਸਰਕਾਰ ਸਾਡੇ ਤੇ ਪਾ ਰਹੀ ਆ। ਇਹਦੇ ਵਿੱਚ ਹਰ ਇੱਕ ਕੰਮ ਲਈ, ਜਿੱਦਾਂ ਹੁਣ ਅਸੀਂ ਬੱਚਿਆਂ ਨੂੰ ਟੇਕ ਹੋਮ ਰਾਸ਼ਨ ਦਿੰਦੇ ਆ, ਉਹਦੇ ਵਿੱਚ ਤਿੰਨ ਤੋਂ ਛੇ ਸਾਲ ਦੇ ਬੱਚੇ ਆ ਗਏ ਆਪਣੇ, ਛੇ ਮਹੀਨੇ ਤੋਂ ਤਿੰਨ ਸਾਲ ਦੇ ਆ ਗਏ, ਪ੍ਰੈਗਨੈਂਟ ਮਦਰ ਆ ਗਈਆਂ, ਨਰਸਿੰਗ ਮਦਰ ਆ ਗਈਆਂ, ਤੇ ਉਹਨਾਂ ਨੂੰ ਇਹ ਕਹਿੰਦੇ ਨੇ ਫੇਸ ਆਈਡੀ ਕਰੋ ਉਹਨਾਂ ਦੀ। ਸਾਡੇ ਕੋਲ ਜਿੰਨੇ ਵੀ ਲੋਕ ਨੇ, ਸਾਰੇ ਹੀ ਬਹੁਤ ਹੀ ਗਰੀਬ ਵਰਗ ਦੇ ਲੋਕ ਨੇ। ਜੇ ਆਪਾਂ ਕਹੀਏ ਵੱਡੇ ਜ਼ਿਮੀਂਦਾਰ ਲੋਕ ਨੇ ਜਿਹੜੇ, ਉਹ ਤਾਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਂਦੇ ਨੇ। ਸਾਡੇ ਕੋਲ ਬਿਲਕੁਲ ਗਰੀਬ ਲੋਕਾਂ ਦੇ ਬੱਚੇ ਆ ਰਹੇ ਨੇ ਆਂਗਣਵਾੜੀ ਵਿੱਚ। ਉਹਨਾਂ ਕੋਲ ਤਾਂ ਫੋਨ ਵੀ ਹੈ ਨਹੀਂ ਵੀ ਜਿਹਦੇ ਤੋਂ ਉਹ ਕਹਿੰਦੇ ਹੁੰਦੇ ਨੇ ਸਾਨੂੰ ਓ ਟੀ ਪੀ ਦੇਣਾ। ਹਰ ਗੱਲ ਤੇ ਇਹ ਕਹਿੰਦੇ ਨੇ ਵੀ ਓ ਟੀ O T P ਲਓ ਤੁਸੀਂ ਉਹਨਾਂ ਤੋਂ, ਫੋਨ ਵੈਰੀਫਿਕੇਸ਼ਨ ਕਰੋ, ਆਧਾਰ ਵੈਰੀਫਿਕੇਸ਼ਨ ਕਰੋ ਉਹਦੇ ਤੇ। ਜਦੋਂ ਵੀ ਰਾਸ਼ਨ ਲੈਣਾ, ਆਧਾਰ ਦੇ ਨਾਲ ਉਹਨਾਂ ਦਾ ਫੇਸ ਮੈਚ ਕਰੋ ਤਾਂ ਉਹਨਾਂ ਨੂੰ ਅ, ਰਾਸ਼ਨ ਮਿਲੂਗਾ। ਦੇਖੋ, ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿਹੜਾ ਦਿਹਾੜੀਦਾਰ ਇੰਨਾ ਵਿਹਲਾ ਆ ਜਿਹੜਾ ਕੰਮ ਛੱਡ ਕੇ ਅੱਧਾ ਅੱਧਾ ਘੰਟਾ ਸਾਡੇ ਕੋਲ ਆ ਕੇ ਬੈਠੂਗਾ ਰਾਸ਼ਨ ਲੈਣ ਲਈ? ਦੋ ਸੌ ਗ੍ਰਾਮ, ਛੇ ਸੌ ਗ੍ਰਾਮ ਅਸੀਂ ਰਾਸ਼ਨ ਦੇਣਾ ਆ, ਪਰ ਮਜ਼ਦੂਰ ਆਪਣੀ ਦਿਹਾੜੀ ਛੱਡ ਕੇ ਸਾਡੇ ਕੋਲ ਨਹੀਂ ਆਊਗਾ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਅੱਗੇ ਰਾਸ਼ਨ ਵੰਡਦੇ ਸੀ, ਉਸੇ ਤਰ੍ਹਾਂ ਅਸੀਂ ਰਾਸ਼ਨ ਹੁਣ ਸਾ- ਦਈਏ। ਵੀ ਜਿਹੜਾ O T P ਹੈ, ਲੋਕ ਵੀ ਸਾਡੇ ਤੋਂ ਇਤਰਾਜ਼ ਕਰਦੇ ਨੇ ਵੀ ਅਸੀਂ ਪਰਸਨਲ, ਜਿਹਦੇ ਕੋਲ ਨੰਬਰ ਹੈਗਾ ਵੀ ਆ ਇਹ, ਵੀ ਜਿਹੜਾ ਸਾਡਾ O T P ਆ, ਮੋਬਾਈਲ ਮੋਬਾਈਲ ਆ, ਅਸੀਂ ਉਹਨੂੰ ਕਿਸੇ ਨੂੰ ਵੀ ਪਰਸਨਲ ਨੰਬਰ ਤੇ ਆਪਣੀ O T P ਨਹੀਂ ਦੇਵਾਂਗੇ। ਇਸ ਕਰਕੇ ਸਾਰੇ ਪਿੰਡ ਦੇ ਵਿੱਚ ਲੋਕ ਵੀ ਸਾਡੇ ਵਿਰੁੱਧ ਹੋ ਰਹੇ ਨੇ ਤੇ ਲੜਾਈਆਂ ਵੀ ਹੋ ਰਹੀਆਂ ਨੇ। ਸਾਡੀ ਇੱਕ ਭੈਣ ਦੀ ਧੂਰੀ ਉਹ, ਅ, ਬੇਲੜਾ ਪਿੰਡ ਦੇ ਵਿੱਚ ਮੌਤ ਵੀ ਹੋ ਚੁੱਕੀ ਆ। ਉਹਨੂੰ ਵੀ ਇੰਨਾ ਜਾਣੀ ਡਿਪਰੈਸ਼ਨ ਹੋ ਗਿਆ ਸੀ, ਉਹ ਮੌਕੇ ਤੇ ਆਪਣੀ ਡਿਊਟੀ ਦੌਰਾਨ ਮੀਟਿੰਗ ਤੇ ਬੈਠੀ ਦੀ ਉਹਦੀ ਡੈਥ ਹੋ ਚੁੱਕੀ ਆ। ਤੇ ਇੱਕ ਆਪਣੇ ਗੁਜਰਾਤ ਦੇ ਵਿੱਚ ਵੀ ਭੈਣ ਦੀ ਸਾਡੀ ਡੈਥ ਹੋ ਚੁੱਕੀ ਆ। ਇੰਨਾ ਪ੍ਰੈਸ਼ਰਾਈਜ਼ ਜਾਣੀ ਕਿ ਸਰਕਾਰ ਕਰ ਰਹੀ ਆ। ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ O T P system ਆ, ਇਹ ਬੰਦ ਕੀਤਾ ਜਾਵੇ। ਜਿਵੇਂ ਕਿ ਪਹਿਲਾਂ ਰਾਸ਼ਨ ਆਉਂਦਾ ਸੀ, ਉਸੇ ਤਰ੍ਹਾਂ ਰਾਸ਼ਨ ਵੰਡਿਆ ਜਾਵੇ, ਤੇ ਨਹੀਂ ਅਸੀਂ ਇਸ ਦਾ ਪੂਰਜੋਰ ਵਿਰੋਧ ਕਰਾਂਗੇ। ਪਹਿਲਾਂ ਵੀ ਅਸੀਂ ਬਾਈਕਾਟ ਰੱਖਿਆ ਆ, ਹੁਣ ਅੱਜ ਅਸੀਂ ਸਮਰਾਲਾ ਬਲਾਕ ਤੇ ਮਾਛੀਵਾੜਾ ਬਲਾਕ ਵੀ ਇੱਥੇ ਇਕੱਠੇ ਆ। ਅੱਜ ਤੁਹਾਡੇ ਮੀਡੀਆ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਵੀ, ਆਪਣੇ ਅ, ਕਹਿੰਦੇ ਹੁੰਦੇ ਨੇ ਨੁਮਾਇੰਦੇ, ਅ, ਆਪਣੇ ਅਫਸ- ਆਫੀਸਰਾਂ ਨੂੰ ਵੀ, ਵੀ ਅੱਜ ਤੋਂ ਬਾਅਦ ਜਿੰਨੀ ਦੇਰ ਤੱਕ ਸਾਨੂੰ ਕੋਈ ਸਰਕਾਰ ਵੱਲੋਂ ਫੋਨ ਨਹੀਂ ਦਿੱਤਾ ਜਾਊਗਾ, ਅਸੀਂ ਕੰਮ ਦਾ ਬਿਲਕੁਲ ਬਾਈਕਾਟ ਰੱਖਾਂਗੇ। ਅਸੀਂ ਕੰਮ ਨਹੀਂ ਕਰਨਾ ਉਨੀ ਦੇਰ ਜਿੰਨੀ ਦੇਰ ਤੱਕ ਸਾਨੂੰ ਫੋਨ ਨਹੀਂ ਦਿੱਤੇ ਜਾਣਗੇ।
ਜਨਰਲ ਸਕੱਤਰ ਸਮਰਾਲਾ ਬਲਾਕ ਤੋਂ ਜੀ। ਸਾਡੇ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਭੈਣ ਸਾਰੀਆਂ ਚੀਜ਼ਾਂ ਬਾਰੇ ਦੱਸ ਚੁੱਕੇ ਨੇ ਵੀ ਅੱਜ ਦਾ ਜਿਹੜਾ ਸਾਡਾ ਧਰਨਾ ਹੈ, ਉਹ ਕਿਸ ਪਰਪਸ ਲਈ ਹੈ, ਹਨਾ। ਸਾਡੇ ਡਿਪਾਰਟਮੈਂਟ ਵਿੱਚ ਫੇਸ ਆਈਡੀ ਨੂੰ ਲੈ ਕੇ ਬਹੁਤ ਜ਼ਿਆਦਾ ਦਿੱਕਤਾਂ ਨੇ ਔਰ ਸਾਡੇ ਨਾਲ ਜਿਹੜੇ ਬਾਕੀ ਦਸ ਸਟੇਟ ਯੂਨੀਅਨ ਵੀ ਜੁੜੀਆਂ ਨੇ ਜਾਂ ਅੱਜ ਸਾਡਾ ਧਰਨਾ ਹੈ, ਉਹ ਸਾਰੇ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਹੀ ਹੈ ਧਰਨਾ ਅੱਜ ਦਾ। ਉਹਨਾਂ ਨੂੰ ਰੋਕ ਲਾਉਣ ਲਈ ਹੀ ਅਸੀਂ ਮਤਲਬ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਜਿਹੜੇ ਸਾਡੇ ਤੇ ਮਤਲਬ ਲਾਗੂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀ ਰੋਕਥਾਮ ਲਈ ਹੀ ਅੱਜ ਅਸੀਂ ਇੰਨੇ ਭਾਰੀ ਇਕੱਠ ਵਿੱਚ ਇੱਥੇ ਇਕੱਠੇ ਹੋਏ ਹਾਂ। ਪਰ ਸਾਡਾ ਜਿਹੜਾ ਸਾਡੇ ਡਿਪਾਰਟਮੈਂਟ ਦਾ ਹੈ ਵੀ ਸਾਨੂੰ ਬਿਨਾਂ ਵਜ੍ਹਾ ਤੋਂ ਹੀ ਪਰੇਸ਼ਾਨ ਕੀਤਾ ਜਾਂਦਾ। ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਦੱਸਿਆ ਜਾਂਦਾ ਵੀ ਪੇਮੈਂਟ ਆਈ ਹੋਈ ਹੈ ਫੋਨਾਂ ਦੀ, ਪਰ ਅਜੇ ਤੱਕ ਚਾਰ ਸਾਲ ਹੋ ਗਏ ਨੇ, ਨਾ ਹੀ ਸਾਨੂੰ ਕੋਈ ਫੋਨ ਦਿੱਤਾ ਜਾਂਦਾ, ਨਾ ਹੀ ਸਾਨੂੰ ਕੋਈ ਡਾਟਾ ਦਿੱਤਾ ਜਾਂਦਾ। ਉਹਦੇ ਤੋਂ ਬਿਨਾਂ ਹੀ ਸਾਨੂੰ ਇੰਨਾ ਪਰੇਸ਼ਾਨ ਕੀਤਾ ਜਾਂਦਾ ਕਿ ਤੁਸੀਂ ਇਕੱਲੇ ਇਕੱਲੇ ਲਾਭਪਾਤਰੀ ਦੀ ਫੇਸ ਆਈਡੀ ਕਰਨੀ ਆ, ਅਗਰ ਉਹ ਫੇਸ ਉਹਦੇ ਆਧਾਰ ਨਾਲ ਮੈਚ ਹੋ ਕੇ ਉੱਥੇ ਬਰਾਬਰ ਉਹਦੀ ਫੋਟੋ ਆਉਂਦੀ ਆ ਤਾਂ ਅਸੀਂ ਉਸ ਨੂੰ ਰਾਸ਼ਨ ਦੇਣਾ, ਨਹੀਂ ਤਾਂ ਨਹੀਂ ਦੇਣਾ। ਇਹਦੇ ਨਾਲ ਸਾਡੇ ਲਾਭਪਾਤਰੀਆਂ ਨੂੰ ਵੀ ਦਿੱਕਤ ਹੋਊਗੀ ਤੇ ਸਾਨੂੰ ਵੀ ਦਿੱਕਤ ਹੋਊਗੀ, ਠੀਕ ਹੈ ਜੀ। ਕਿਉਂਕਿ ਜਦੋਂ ਅਸੀਂ ਅੱਧਾ ਅੱਧਾ ਘੰਟਾ ਸਾਡੇ ਕੋਲ ਬੈਠਾ ਰਹੂਗਾ ਅਗਲਾ, ਉਹਦੀ ਉਹ ਫੇਸ ਆਈਡੀ ਮੈਚ ਨਹੀਂ ਕਰੂਗੀ ਤਾਂ ਅਸੀਂ ਰਾਸ਼ਨ ਨਹੀਂ ਦੇ ਪਾਵਾਂਗੇ। ਤਾਂ ਉਹਦੇ ਤੋਂ ਬਾਅਦ ਸਾਡੇ ਕੋਲ ਅਗਲਾ ਅੱਗੇ ਨੂੰ ਅਗਲੇ ਮਹੀਨੇ ਕੀ ਆਊਗਾ ਸਾਡੇ ਕੋਲ ਇੱਦਾਂ ਕਰਵਾਉਣ ਲਈ?
ਲੋਕੀ ਇਸ ਚੀਜ਼ ਤੋਂ ਇਨਕਾਰ ਕਰ ਰਹੇ ਨੇ ਵੀ ਅਸੀਂ ਸਰਕਾਰ ਦਾ ਇਹ ਰਾਸ਼ਨ ਹੀ ਨਹੀਂ ਲੈਣਾ ਇਦਾਂ ਦਾ ਜਿਹੜਾ ਸਾਨੂੰ ਇਹ ਬੰਦਸ਼ਾਂ ਦੇ ਵਿੱਚ ਦਿੱਤਾ ਜਾਂਦਾ, ਕਿਉਂਕਿ ਜਿਹੜੇ ਸਾਡੇ ਕੋਲ ਲੋਕ ਆਉਂਦੇ ਨੇ ਉਹ ਬਹੁਤ ਗਰੀਬ ਵਰਗ ਤੋਂ ਨੇ, ਉਹ ਜ਼ਿਆਦਾਤਰ ਕੰਮ ਕਰਨ ਜਾਂਦੇ ਨੇ। ਸਾਡੇ ਕੋਲ ਤਾਂ ਰਾਸ਼ਨ ਲੈਣ ਉਹਨਾਂ ਦੇ ਮਤਲਬ ਘਰ ਤੋਂ ਕੋਈ ਸੱਸ ਆ ਗਈ ਜਾਂ ਕੋਈ ਚਾਚੀ ਆ ਗਈ, ਕੋਈ ਬੂਆ ਆ ਗਈ, ਅਸੀਂ ਕਿਸੇ ਨੂੰ ਵੀ ਰਾਸ਼ਨ ਦੇ ਦਿੰਦੇ ਸੀ ਅੱਗੇ ਸਾਈਨ ਕਰਾ ਕੇ। ਪਰ ਸਾਡੇ ਲਈ ਇਹ ਬੜੀ ਮੁਸ਼ਕਿਲ ਕ੍ਰੀਏਟ ਕਰਤੀ ਹੈ ਸਰਕਾਰ ਨੇ, ਜਿਹੜੀ ਇਹ ਗਲਤ ਨੀਤੀ ਫੇਸ ਆਈਡੀ ਕਰਕੇ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੇਮੈਂਟ ਹੈ ਉਹ ਵੀ ਕਦੇ ਅੱਜ ਤੱਕ ਸਾਨੂੰ ਪ੍ਰੋਪਰ ਨਹੀਂ ਮਿਲੀ ਜਦੋਂ ਦੀ ਮਾਨ ਸਰਕਾਰ ਆਈ ਹੈ। ਸਾਨੂੰ ਜਿਹੜੀ ਤਨਖਾਹ ਹੈ ਦੋਨੋਂ ਸਰਕਾਰਾਂ ਮਿਲ ਕੇ ਦਿੰਦੀਆਂ ਨੇ, ਕਦੇ ਸਾਨੂੰ ਸਟੇਟ ਫੰਡ ਮਿਲ ਜਾਂਦਾ, ਕਦੇ ਸੈਂਟਰ ਫੰਡ ਮਿਲ ਜਾਂਦਾ। ਹੁਣ ਵੀ ਸਾਨੂੰ ਚਾਰ ਮਹੀਨੇ ਹੋ ਗਏ ਨੇ ਸੈਂਟਰ ਫੰਡ ਨਹੀਂ ਮਿਲਿਆ। ਅਸੀਂ ਸਾਡੀਆਂ ਭੈਣਾਂ ਵਿੱਚ ਵਿਡੋ ਨੇ ਜਾਂ ਮਤਲਬ ਗੁਜ਼ਾਰਾ ਇਸ ਚੀਜ਼ ਤੇ ਕਰਦੀਆਂ ਨੇ, ਬਹੁਤ ਗਰੀਬ ਪਰਿਵਾਰਾਂ ਤੋਂ ਨੇ, ਮਤਲਬ ਸਾਡੇ ਘਰ ਦੇ ਤਾਂ ਰੋਜੀ ਚੁੱਲ੍ਹਾ ਚੌਂਕਾ ਵੀ ਉਹਨਾਂ ਦਾ ਮਤਲਬ ਠੰਡਾ ਹੋਇਆ ਪਿਆ ਇਸ ਚੀਜ਼ਾਂ ਨਾਲ। ਸਾਡੀ ਸਰਕਾਰ ਅੱਗੇ ਮੰਗ ਹੈ ਵੀ ਸਾਡੀ ਜਿਹੜੀ ਤਨਖਾਹ ਹੈ ਉਹ ਪ੍ਰੋਪਰ ਸਾਨੂੰ ਇਕੱਠੀ ਦਿੱਤੀ ਜਾਵੇ ਜਿਸ ਤਰ੍ਹਾਂ ਪਹਿਲਾਂ ਮਿਲਦੀ ਸੀਗੀ। ਸਾਨੂੰ ਇਹ ਜਿਹੜੇ ਟੁਕੜਿਆਂ 'ਚ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਉਹ ਨਾ ਦਿੱਤੀਆਂ ਜਾਣ ਜੀ।
ਠੀਕ ਹੈ ਜੀ।